ਤੇ ਖਬਰ ਲੁਧਿਆਣਾ ਤੋਂ, ਲੁਧਿਆਣਾ ਗੈਂਗਰੇਪ ਦਾ ਮਹਿਲਾ ਕਮਿਸ਼ਨ ਨੇ ਨੋਟਿਸ ਲਿਆ ਹੈ। ਰਾਸ਼ਟਰੀ ਮਹਿਲਾ ਕਮਿਸ਼ਨ ਨੇ ਤਿੰਨ ਮੈਂਬਰੀ ਟੀਮ ਦਾ ਗਠਨ ਕੀਤਾ ਹੈ। ਪੰਜਾਬ ਦੇ ਡੀਜੀਪੀ ਤੋਂ ਇਸ ਸੰਬੰਧੀ ਰਿਪੋਰਟ ਮੰਗੀ ਗਈ ਹੈ। ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੇ ਹੁਕਮ ਮਹਿਲਾ ਕਮਿਸ਼ਨ ਵੱਲੋਂ ਦਿੱਤੇ ਗਏ ਨੇ। ਪੁਲਿਸ ਅਧਿਕਾਰੀਆਂ ਦੇ ਨਾਲ ਰਾਬਤਾ ਕਾਇਮ ਕੀਤਾ ਜਾ ਰਿਹਾ ਹੈ। ਆਪਣੇ ਵੱਲੋਂ ਬਕਾਇਦਾ ਇਸ ਦੀ ਜਾਂਚ ਦੇ ਲਈ ਤਿੰਨ ਮੈਂਬਰੀ ਟੀਮ ਬਣਾਈ ਗਈ ਹੈ ਔਰ ਇਸ ਮਾਮਲੇ ਦੀ ਪਲ-ਪਲ ਦੀ ਜਾਣਕਾਰੀ ਰਾਸ਼ਟਰੀ ਮਹਿਲਾ ਕਮਿਸ਼ਨ ਲੈ ਰਿਹਾ। ਤਾਂ ਰਾਸ਼ਟਰੀ ਮਹਿਲਾ ਕਮਿਸ਼ਨ ਨੇ ਮਾਮਲੇ ਦਾ ਸਖਤ ਨੋਟਿਸ ਲਿਆ। ਕੱਲ ਤੋਂ ਜਦੋਂ ਮਾਮਲਾ ਸੁਰਖੀਆਂ ਦੇ ਵਿੱਚ ਆਇਆ, ਉਸ ਤੋਂ ਬਾਅਦ ਪੰਜਾਬ ਮਹਿਲਾ ਕਮਿਸ਼ਨ ਵੱਲੋਂ ਇਸ ਦਾ ਨੋਟਿਸ ਲਿਆ ਗਿਆ ਸੀ। ਉਹਨਾਂ ਵੱਲੋਂ ਆਪਣੇ ਪੱਧਰ ਤੇ ਪੁਲਿਸ ਦੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਸੀ, ਉਹਨਾਂ ਨੂੰ ਕੁਝ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਸੀ ਤੇ ਹੁਣ ਪੰਜਾਬ ਮਹਿਲਾ ਕਮਿਸ਼ਨ ਤੋਂ ਬਾਅਦ ਅੱਜ ਰਾਸ਼ਟਰੀ ਮਹਿਲਾ ਕਮਿਸ਼ਨ ਨੇ, ਨੈਸ਼ਨਲ ਕਮਿਸ਼ਨ ਫਾਰ ਵੂਮਨ, ਰਾਸ਼ਟਰੀ ਮਹਿਲਾ ਕਮਿਸ਼ਨ ਵੱਲੋਂ ਵੀ ਬਕਾਇਦਾ ਤਿੰਨ ਮੈਂਬਰੀ ਟੀਮ ਦਾ ਗਠਨ ਕਰ ਦਿੱਤਾ ਗਿਆ, ਜੋ ਇਸ ਮਾਮਲੇ ਦੀ ਆਪਣੇ ਪੱਧਰ ਤੇ ਜਾਂਚ ਕਰੇਗੀ ਔਰ ਇਸ ਦੇ ਨਾਲ ਨਾਲ ਪੁਲਿਸ ਅਧਿਕਾਰੀਆਂ ਦੇ ਨਾਲ ਵੀ ਰਾਬਤਾ ਕਾਇਮ ਕੀਤਾ ਜਾ ਰਿਹਾ। ਤਾਂ ਸਾਡੇ ਨਾਲ ਰੇਖਾ ਸ਼ਰਮਾ ਜੁੜੇ ਨੇ, ਚੇਅਰਪਰਸਨ ਨੇ ਰਾਸ਼ਟਰੀ ਮਹਿਲਾ ਕਮਿਸ਼ਨ ਦੇ। ਮੈਡਮ, ਬਹੁਤ ਬਹੁਤ स्वागत है news eighteen Punjab में। जानना चाहेंगे आपसे कि अभी नेशनल वुमेन कमीशन जो है वो अपनी तरफ से तीन मेंबरी जो आपने टीम का गठन किया है, वो टीम उसकी जिम्मेदारी क्या होगी, किस तरीके से, क्योंकि पैरेलल पुलिस की जांच भी चल रही है, ऐसे में कमीशन इसको किस तरीके से इसकी जांच करेगा?
जी, कमीशन बहुत चिंतित है इस न्यूज़ से, क्योंकि एक लड़की के साथ ऐसी बात हो जाए और अभी तक कल्प्रिट्स जो हैं पकड़े ना जाएं, इसलिए हमने सुओ मोटो लिया और एक इंक्वायरी टीम भेजी है, तीन मेंबर की टीम। और पुलिस से हम ये we will make sure कि जो जिन्होंने ऐसा घिनौना काम किया है वो जल्दी पकड़े जाएं, उनके ऊपर जल्दी कार्रवाई हो और जैसा देश है कि इस तरह के लोगों को कड़ी से कड़ी सजा मिले और वो जल्दी चार्जशीट होकर सजा भी मिले। तो उसके लिए हम लोग पुलिस से बात कर रहे हैं और हम लोग हमारी टीम जो है विक्टिम से और उसकी फैमिली से भी मिलेगी और उससे जानकारी प्राप्त करेगी कि कौन था और क्यों नहीं उनकी सुनवाई हो रही अभी तक।
ये टीम मैम पहुंच चुकी है या अभी अभी पहुंचेगी?
आ, ये पहुंच गई होगी या पहुंचने वाली होगी। ये दोपहर में निकली है, शायद अभी पहुंची नहीं होगी।
तो क्या पुलिस के जो आला अधिकारी हैं उनसे क्या बातचीत हुई है आपकी, क्या आपको आश्वासन दे रहे हैं?
आ, अभी वो यही कह रहे हैं कि उनकी जांच हो रही है, वो कोशिश कर रहे हैं अरेस्ट करने की, लेकिन अरेस्ट।
कि ऐसे लोगों की अरेस्ट जल्दी से जल्दी हो जाए और आगे ऐसी घटना ना हो, इसके लिए पुलिस जिम्मेदार होनी चाहिए। ऐसी हुई क्यों घटना और आगे ना हो और उसके लिए भी अरेस्ट जरूरी है। अगर अरेस्ट नहीं करते हैं तो लोगों को, जो गलत तरह के लोग हैं, उनको एक शय मिल जाती है कि वो दोबारा ऐसा काम कर सकते हैं।
जी बहुत बहुत धन्यवाद बात करने के लिए। ਤਾਂ ਮੈਡਮ ਰੇਖਾ ਸ਼ਰਮਾ ਚੇਅਰਪਰਸਨ ਨੇ ਨੈਸ਼ਨਲ ਕਮਿਸ਼ਨ ਫਾਰ ਵੂਮਨ, ਰਾਸ਼ਟਰੀ ਮਹਿਲਾ ਕਮਿਸ਼ਨ ਦੇ, ਜਿਨ੍ਹਾਂ ਨੇ ਪੁਲਿਸ ਤੇ ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਹੈ। ਆਪਣੀ ਬਕਾਇਦਾ ਟੀਮ ਉਹਨਾਂ ਵੱਲੋਂ ਭੇਜੀ ਗਈ ਹੈ ਜੋ ਕੁਝ ਦੇਰ ਦੇ ਵਿੱਚ ਲੁਧਿਆਣਾ ਪਹੁੰਚੇਗੀ ਔਰ ਉੱਥੇ ਜਿਹੜੇ ਪੀੜਤ ਨੇ ਉਹਨਾਂ ਦੇ ਨਾਲ ਗੱਲਬਾਤ ਕਰੇਗੀ ਔਰ ਉਸ ਤੋਂ ਬਾਅਦ ਜਿਹੜੇ ਪੁਲਿਸ ਦੇ ਉੱਚ ਅਧਿਕਾਰੀ ਨੇ ਉਹਨਾਂ ਨੂੰ ਮਿਲੇਗੀ ਔਰ ਇਸ ਪੂਰੇ ਮਾਮਲੇ ਦੀ ਰਿਪੋਰਟ ਆਪਣੇ ਪੱਧਰ ਤੇ ਤਿਆਰ ਕਰੇਗੀ। ਸੋ ਮੋਟੋ ਲਿਆ ਗਿਆ ਨੈਸ਼ਨਲ ਕਮਿਸ਼ਨ ਫਾਰ ਵੂਮਨ ਵੱਲੋਂ ਔਰ ਪੁਲਿਸ ਨੂੰ ਇਹ ਨਿਰਦੇਸ਼ ਦਿੱਤੇ ਗਏ ਨੇ ਕਿ ਜਲਦ ਤੋਂ ਜਲਦ ਉਹਨਾਂ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਜਿਹੜੇ ਦੋਸ਼ੀ ਹਾਲੇ ਤੱਕ ਪਕੜੇ ਵੀ ਨਹੀਂ ਗਏ, ਉਹਨਾਂ ਨੂੰ ਪੁਲਿਸ ਹਿਰਾਸਤ ਦੇ ਵਿੱਚ ਲੈ ਕੇ ਔਰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਯਕੀਨੀ ਬਣਾਈ ਜਾਵੇ। ਤੇ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਮੁੱਖ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਔਰ ਉਸ ਦੇ ਨਾਲ ਹੋਰ ਜਿਹੜੇ ਚਾਰ ਮੁਲਜ਼ਮ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਪੰਜ ਕੁੱਲ ਪੰਜ ਮੁਲਜ਼ਮ ਪੁਲਿਸ ਦੇ ਅੜਿੱਕੇ ਆ ਚੁੱਕੇ ਨੇ ਤੇ ਪੰਜ ਜਿਹੜੇ ਫਰਾਰ ਨੇ ਉਹਨਾਂ ਦੇ ਬਕਾਇਦਾ ਸਕੈਚ ਜਾਰੀ ਕੀਤੇ ਗਏ ਨੇ। ਅੰਮ੍ਰਿਤਸਰ ਤੋਂ ਟੀਮ ਬੁਲਾਈ ਗਈ ਸੀ ਔਰ ਉਸ ਟੀਮ ਨੇ ਆਪਣੇ ਪੱਧਰ ਤੇ ਇਸ ਦੇ ਸਕੈਚ ਤਿਆਰ ਕੀਤੇ ਨੇ ਜੋ ਪੀੜਿਤ ਲੜਕਾ ਲੜਕੀ ਨੇ ਉਹਨਾਂ ਵੱਲੋਂ ਦਿੱਤੇ ਬਿਆਨਾਂ ਦੇ ਆਧਾਰ ਤੇ, ਔਰ ਪੁਲਿਸ ਅੱਗੇ ਇਹਨਾਂ ਦੋਸ਼ੀਆਂ ਨੂੰ ਫੜਨ ਦੇ ਲਈ ਛਾਪੇਮਾਰੀ ਕਰ ਰਹੀ ਹੈ। ਕੱਲ ਇਹ ਮਾਮਲਾ ਸੁਰਖੀਆਂ ਦੇ ਵਿੱਚ ਆਇਆ ਸੀ। news18 punjab ਵੱਲੋਂ ਪ੍ਰਮੁੱਖਤਾ ਨਾਲ ਇਸ ਮਾਮਲੇ ਨੂੰ ਚੁੱਕਿਆ ਗਿਆ ਸੀ। ਇੱਕ ਲੜਕਾ ਲੜਕੀ ਜਿਨ੍ਹਾਂ ਨੂੰ ਘੁੰਮਣ ਗਿਆਂ ਨੂੰ ਕੁਝ ਬਦਮਾਸ਼ਾਂ ਵੱਲੋਂ ਅਗਵਾ ਕਰ ਲਿਆ ਗਿਆ। ਉਸ ਤੋਂ ਬਾਅਦ ਲੜਕੀ ਦੇ ਨਾਲ ਰੇਪ ਕੀਤਾ ਗਿਆ ਤੇ ਲੜਕੇ ਦੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ। ਉਸ ਤੋਂ ਬਾਅਦ ਫਿਰੌਤੀ ਤੱਕ ਮੰਗੀ ਗਈ, ਪਰ ਦੇਰ ਰਾਤ ਫਿਰੌਤੀ ਨਾ ਮਿਲਣ ਕਰਕੇ ਇਹ ਬਦਮਾਸ਼ ਉਹਨਾਂ ਨੂੰ ਛੱਡ ਕੇ ਫਰਾਰ ਹੋ ਗਏ, ਜਿਸ ਤੋਂ ਬਾਅਦ ਇਹ ਪੁਲਿਸ ਦੇ ਕੋਲ ਪਹੁੰਚੇ। ਫਿਰ ਪੁਲਿਸ ਨੇ ਵੀ ਆਨਨ ਫਾਨਨ ਦੇ ਵਿੱਚ ਕਾਹਲੀ ਦਿਖਾਈ ਔਰ ਪੁਲਿਸ ਨੇ ਇਸ ਬਾਰੇ ਮਾਮਲਾ ਦਰਜ ਕੀਤਾ, ਪਰ ਸ਼ੁਰੂਆਤੀ ਦੌਰ 'ਚ ਜਦੋਂ ਪੁਲਿਸ ਅਧਿਕਾਰੀਆਂ ਨੂੰ ਇਸ ਦੀ ਜਾਣਕਾਰੀ ਦਿੱਤੀ ਗਈ ਤਾਂ ਉਸ ਵੇਲੇ ਪੁਲਿਸ ਨੇ ਗੰਭੀਰਤਾ ਨਹੀਂ ਵਿਖਾਈ ਔਰ ਜਿਸ ਦੇ ਚੱਲਦੇ ਇੱਕ ਏਐਸਆਈ ਨੂੰ ਮੁਅੱਤਲ ਵੀ ਕਰ ਦਿੱਤਾ ਗਿਆ।
ਵਾਈਟਲ ਕਲੂਜ਼ ਇਕੱਠੇ ਕੀਤੇ, ਟੀਮ ਨੇ ਉੱਥੋਂ ਟੈਕਨੀਕਲ ਡਾਟਾ ਇਕੱਠਾ ਕੀਤਾ ਸੀ ਤੇ ਓਵਰਨਾਈਟ ਲਾਸਟ ਨਾਈਟ ਅਸੀਂ ਇੱਕ ਪੰਦਰਾਂ ਸੋਲਾਂ ਬੰਦਿਆਂ ਦੀ ਸਸਪੈਕਟ ਲਿਸਟ ਬਣਾਈ ਸੀ। ਉਸ ਸਸਪੈਕਟ ਲਿਸਟ ਦੇ ਅਸੀਂ ਸ਼ਾਰਟ ਲਿਸਟ ਕਰਕੇ ਸਾਡੀਆਂ ਪਾਰਟੀਆਂ ਗਈਆਂ ਹੋਈਆਂ ਨੇ। We are on the job. ਕਰਾਈ ਜਾ ਰਹੇ ਹਾਂ ਜੀ, ਨਾਲ ਨਾਲ ਕਰਾਈ ਜਾ ਰਹੇ ਹਾਂ। ਜਿਹੜੇ ਕਾਫੀ ਬੱਚੇ ਜਿਹੜੇ ਪੁਰਾਣੇ ਇਸ ਇਲਾਕੇ ਦੇ, ਲਗਭਗ ਕੱਲ ਸ਼ਾਮ ਦੇ ਅਸੀਂ ਦਰਜਨ ਤੋਂ ਉੱਤੇ ਮੁੰਡੇ ਇਸ ਇਲਾਕੇ ਦੇ ਜਿਹੜੇ ਪਹਿਲਾਂ ਮਾੜੇ ਮੋਟੇ ਇਸ ਗੱਲ ਦੇ ਵਿੱਚ ਛੋਟੀ ਮੋਟੀਆਂ ਲੜਾਈ ਝਗੜੇ 'ਚ ਔਰ ਜਾਂ ਲੁੱਟਾਂ ਖੋਹਾਂ 'ਚ ਰਹੇ ਨੇ ਜਾਂ ਰੀਸੈਂਟ ਬੇਲ ਆਊਟ ਨੇ, ਉਹਨਾਂ ਸਾਰਿਆਂ ਦੀ।